ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਲਾਹੁੰਮਾ ਸੱਲੀ ਅਲਾ ਮੁਹੰਮਦਿਨ ਵ ਅਲਾ ਆਲਿ ਮੁਹੰਮਦਿਨ ਕਮਾ ਸੱਲਾਈਤਾ ਅਲਾ ਇਬਰਾਹੀਮ ਵ ਅਲਾ ਆਲਿ ਇਬਰਾਹੀਮ ਇੰਨਕਾ ਹਮੀਦੁਮ ਮਜੀਦ। ਅੱਲਾਹੁੰਮਾ ਬਾਰਿਕ ਅਲਾ ਮੁਹੰਮਦਿਨ ਵ ਅਲਾ ਆਲਿ ਮੁਹੰਮਦਿਨ ਕਮਾ ਬਰਕਤਾ ਅਲਾ ਇਬਰਾਹੀਮ ਵ ਅਲਾ ਆਲਿ ਇਬਰਾਹੀਮ ਇੰਨਕਾ ਹਮੀਦੁਮ ਮਜੀਦ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕੁਲ ਹੁਵੱਲਾਹੁ ਅਹਦ, ਅੱਲਾਹੁਸ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕੁਲ ਹੁਵੱਲਾਹੁ ਅਹਦ, ਅੱਲਾਹੁਸ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਕੁਲ ਹੁਵੱਲਾਹੁ ਅਹਦ, ਅੱਲਾਹੁਸ ਸਮਦ, ਲਮ ਯਲਿਦ ਵਲਮ ਯੂਲਦ ਵਲਮ ਯਕੁਲ ਲਹੂ ਕੁਫੁਵਨ ਅਹਦ। ਔਰ ਸਭ ਤੋਂ ਪਹਿਲਾਂ ਮੇਰੀ ਗੁਜ਼ਾਰਿਸ਼ ਹੈ ਕਿ ਜਿਹੜੇ ਮਹਿਮਾਨ ਜਾ ਰਹੇ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਥੋੜ੍ਹੀ ਦੇਰ ਹੋਰ ਬੈਠੋ। ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਇਸ ਗਮ ਦੇ ਵਿੱਚ ਸ਼ਰੀਕ ਹੋਏ ਹੋ। ਰਾਣੀ ਸਾਡੀ ਬਹੁਤ ਪਿਆਰੀ ਭੈਣ ਸੀ, ਸਾਡੀ ਭੂਆ ਜੀ ਦੀ ਬੇਟੀ। ਸ਼ੌਕਤ ਦੀਵਾਨਾ ਵੀਰ ਬੈਠੇ ਆ, ਜਸਵੰਤ ਭਾਜੀ, ਵਨੀਤ, Kamal Khan. ਸੋ ਇਹਨਾਂ ਨੇ ਬਹੁਤ ਖਿਦਮਤ ਕੀਤੀ ਹੈ। ਆਪਣੀ ਮਾਂ ਨੂੰ ਬਹੁਤ ਜ਼ਿਆਦਾ ਸਹਾਰਾ ਇਹਨਾਂ ਨੇ ਦਿੱਤਾ, ਆਖਰੀ ਦਮ ਤੱਕ ਖਿਦਮਤ ਕਰਦੇ ਰਹੇ, ਇਲਾਜ ਵੀ ਕਰਵਾਉਂਦੇ ਰਹੇ। ਇੱਕ ਲਾਇਕ ਬੱਚਿਆਂ ਦੀ ਤਰ੍ਹਾਂ ਇਹਨਾਂ ਨੇ ਆਪਣੀ ਮਾਂ ਨੂੰ ਸੰਭਾਲਿਆ। ਉਹ ਇਹਨਾਂ ਦਾ ਧੁਰ ਦਰਗਾਹ ਦੇ ਵਿੱਚ ਲਿਖਿਆ ਗਿਆ, ਅੱਲਾਹ ਪਾਕ ਦੇ ਕਦਮਾਂ 'ਚ ਲਿਖਿਆ ਗਿਆ। ਕਿਉਂਕਿ ਆਪਾਂ ਹੁਣ ਸੁਣ ਰਹੇ ਸੀਗੇ, ਜਿੰਨੇ ਹਜ਼ਰਾਤ ਜਿਨ੍ਹਾਂ ਨੇ ਤਕਰੀਰ ਕੀਤੀ ਹੈ, ਉਹਨਾਂ ਨੇ ਸਾਰਿਆਂ ਨੇ ਇੱਕੋ ਗੱਲ ਦੇ ਉੱਪਰ ਜ਼ੋਰ ਦਿੱਤਾ ਹੈ ਕਿ ਮਾਂ ਦੀ ਜਿਹੜੀ ਖਿਦਮਤ ਹੈ, ਉਹ ਅੱਲਾਹ ਪਾਕ ਦੇ ਨਜ਼ਦੀਕ ਸਭ ਤੋਂ ਜ਼ਿਆਦਾ ਅਵਲ ਮੰਨੀ ਜਾਂਦੀ ਹੈ। ਮਾਂ ਦੀ ਜਿਹੜੀ ਮੁਹੱਬਤ ਹੈ, ਸਭ ਤੋਂ ਜ਼ਿਆਦਾ ਅਵਲ ਮੰਨੀ ਜਾਂਦੀ ਹੈ। ਮੈਂ ਅਕਸਰ ਸਟੇਜਾਂ ਤੇ ਵੀ ਅਸੀਂ ਜ਼ਿਕਰ ਕਰਦੇ ਹਾਂ ਮਾਂ ਦਾ, ਬਹੁਤ ਸਾਰੇ ਗਾਣੇ ਵੀ ਅਸੀਂ ਮਾਂ ਦੀ ਸ਼ਾਨ ਦੇ ਵਿੱਚ ਗਾਉਂਦੇ ਹਾਂ, ਪਰ ਕਈ ਵਾਰੀ ਉਹ ਚੀਜ਼ਾਂ ਅਸੀਂ ਆਪਣੇ ਆਪ ਦੇ ਉੱਪਰ ਲਾਗੂ ਨਹੀਂ ਕਰ ਸਕਦੇ, ਲਾਗੂ ਨਹੀਂ ਕਰ ਪਾਉਂਦੇ। ਸਾਡੀ ਬਦਕਿਸਮਤੀ ਹੁੰਦੀ ਹੈ, ਉਹ ਬੱਚਿਆਂ ਦੀ ਬਦਕਿਸਮਤੀ ਹੁੰਦੀ ਹੈ ਜਿਹੜੇ ਲੋਕਾਂ ਨੂੰ ਨਸੀਹਤ ਤਾਂ ਜ਼ਰੂਰ ਦਿੰਦੇ ਨੇ, ਪਰ ਉਹ ਚੀਜ਼ਾਂ ਨੂੰ ਆਪਣੇ ਆਪ ਦੇ ਉੱਪਰ ਲਾਗੂ ਨਹੀਂ ਕਰ ਪਾਉਂਦੇ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਦੁੱਖ ਤਕਲੀਫਾਂ ਆਉਂਦੀਆਂ ਨੇ। ਮੈਂ ਖੁਦ ਆਪਣੇ ਪਰਿਵਾਰ ਤੇ ਬੜਾ ਦੁੱਖ ਹੰਢਾਇਆ, ਆਪਣੇ ਆਪ ਤੇ ਦੁੱਖ ਹੰਢਾਇਆ, ਜਿਹੜਾ ਅਸੀਂ ਸਾਰਿਆਂ ਨੇ ਹੀ, ਚਾਹੇ ਉਹ ਬਜੀਦਪੁਰ ਹੈ, ਚਾਹੇ ਉਹ ਰੀਠਖੇੜੀ ਹੈ, ਮਤੋਈ ਹੈ, ਸਾਰਾ ਇੱਕੋ ਹੀ ਪਰਿਵਾਰ ਹੈ। ਅਸੀਂ ਮਤੋਈ ਪਰਿਵਾਰ ਦੇ ਵਿੱਚੋਂ ਪਿਛਲੇ ਪੰਜ ਸਾਲਾਂ ਦੇ ਵਿੱਚ ਛੇ ਜੀ ਅਸੀਂ ਆਪਣੇ ਹੱਥੀਂ ਤੋਰੇ ਆ।
ਬੰਟੀ ਕਵਾਲ ਛੋਟਾ ਵੀਰ ਬੈਠਾ ਹੈ, ਜਿੱਡਾ ਸ਼ਾਇਦ ਇਹਨੇ ਦੁੱਖ ਹੰਢਾਇਆ, ਸ਼ਾਇਦ ਉਹ ਅੱਲਾਹ ਪਾਕ ਕਿਸੇ ਨੂੰ ਵੀ ਉਹ ਤਕਲੀਫ ਨਾ ਦੇਵੇ। ਆਪਣੇ ਜਵਾਨ ਪੁੱਤ ਨੂੰ ਆਪਣੇ ਹੱਥਾਂ ਦੇ ਵਿੱਚ ਤੋਰ ਦੇਣਾ, ਆਪਣੇ ਸਾਹਮਣੇ ਤੋਰ ਦੇਣਾ, ਇੱਕ ਬਾਪ ਲਈ, ਇੱਕ ਮਾਂ ਲਈ ਇਸ ਤੋਂ ਵੱਡਾ ਸ਼ਾਇਦ ਦੁੱਖ ਕੋਈ ਹੋਰ ਹੁੰਦਾ ਨਹੀਂ। ਪਰ ਅੱਲਾਹ ਪਾਕ ਦੀ ਰਜ਼ਾ ਦੇ ਅੱਗੇ ਸਾਨੂੰ ਸਾਨੂੰ ਝੁਕਣਾ ਪੈਂਦਾ। ਇੱਕ ਮਾਂ-ਬਾਪ ਜਦੋਂ ਬਜ਼ੁਰਗ ਹੋ ਜਾਂਦੇ ਆ, ਫਿਰ ਉਹਨਾਂ ਨੂੰ ਨਾ, ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਤਕਲੀਫ ਦੇ ਲੱਗਣ ਲੱਗ ਜਾਂਦੀਆਂ। ਕਈ ਵਾਰੀ ਮਾਂ ਦੀ ਗੱਲ ਸਮਝ ਨਹੀਂ ਆਉਂਦੀ, ਕਈ ਵਾਰ ਪਿਓ ਦੀ ਗੱਲ ਸਮਝ ਨਹੀਂ ਆਉਂਦੀ। ਅੱਜ ਪਿਓ ਦੀਆਂ ਨਜ਼ਰਾਂ ਵੀ ਕਮਜ਼ੋਰ ਹੋ ਗਈਆਂ, ਅੱਜ ਪਿਓ ਦੇ ਕੰਨ ਵੀ ਕਮਜ਼ੋਰ ਹੋ ਗਏ, ਅੱਜ ਪਿਓ ਨੂੰ ਲਾਠੀ ਦਾ ਸਹਾਰਾ ਵੀ ਲੈਣਾ ਪੈ ਰਿਹਾ। ਜਿਹੜਾ ਆਪਣੇ ਬੱਚੇ ਨੂੰ ਉਂਗਲ ਫੜ ਕੇ ਤੋਰਦਾ ਸੀ, ਅੱਜ ਉਹਨੂੰ ਸਹਾਰੇ ਦੀ ਜ਼ਰੂਰਤ ਪੈ ਗਈ ਹੈ। ਤੇ ਅੱਜ ਬੱਚਿਆਂ ਨੂੰ ਗੱਲ ਨਹੀਂ ਸਮਝ ਆ ਰਹੀ। ਇੱਕ ਦਿਨ ਮਾਂ ਨੇ ਇੱਕ ਐਸੇ ਹੀ ਨਾਫਰਮਾਨ ਬੱਚੇ ਨੂੰ ਆਪਣੇ ਕੋਲ ਬੁਲਾਇਆ ਕਿ ਪੁੱਤ, ਹੁਣ ਤੈਨੂੰ ਸਾਡੀ ਗੱਲ ਸਮਝ ਨਹੀਂ ਆਉਂਦੀ, ਹੁਣ ਤੇਰੇ ਸਾਡੀ ਗੱਲ ਪੱਲੇ ਨਹੀਂ ਪੈਂਦੀ। ਮੈਂ ਤੈਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ, ਜਦ ਤੂੰ ਬਹੁਤ ਛੋਟਾ ਸੀ, ਇੱਕ ਦਿਨ ਦਾ ਜ਼ਿਕਰ ਕਿ ਤੇਰੀ ਚਾਚੀ, ਤੇਰੀ ਤਾਈ, ਤੇਰੀ ਭੂਆ, ਅਸੀਂ ਸਾਰੇ ਇੱਕ ਵਿਹੜੇ 'ਚ ਇਕੱਠੀਆਂ ਹੋਈਆਂ ਬੈਠੀਆਂ ਸੀ। ਤੂੰ ਬੜਾ ਛੋਟਾ ਸੀ, ਹਲੇ ਤੂੰ ਮਾਂ ਵੀ ਕਹਿਣਾ ਨਹੀਂ ਸੀ ਸਿੱਖਿਆ। ਮੈਂ ਉਹਨਾਂ ਸਾਰੀਆਂ ਵਾਸਤੇ ਚਾਹ ਬਣਾਉਣ ਚਲੀ ਗਈ ਰਸੋਈ ਦੇ ਵਿੱਚ। ਹਲੇ ਚਾਹ ਬਣਾਉਣ ਵੜੀ ਸੀ ਕਿ ਆਵਾਜ਼ ਆਈ ਪਿੱਛੋਂ, ਮੇਰਾ ਨਾਂ ਲੈ ਕੇ ਆਵਾਜ਼ ਦਿੱਤੀ, ਨੀ ਕੁੜੇ ਛੇਤੀ ਦੌੜ ਕੇ ਆ, ਆ ਤੇਰੇ ਗੂੰਗੇ ਦੀਆਂ ਰਮਜ਼ਾਂ ਸਾਡੇ ਸਮਝ ਨਹੀਂ ਆਉਂਦੀਆਂ। ਮੈਂ ਰਸੋਈ ਚੋਂ ਦੌੜੀ ਦੌੜੀ ਵਾਪਸ ਆਈ ਕਿ ਪੁੱਤਰ, ਜਦ ਤੂੰ ਬੋਲਣਾ ਵੀ ਨਹੀਂ ਸਿੱਖਿਆ ਸੀ, ਮੈਂ ਉਦੋਂ ਵੀ ਸਮਝ ਲੈਂਦੀ ਸੀ ਕਿ ਤੈਨੂੰ ਪਾਣੀ ਚਾਹੀਦਾ ਹੈ ਕਿ ਤੈਨੂੰ ਦੁੱਧ ਚਾਹੀਦਾ। ਅੱਜ ਤੈਨੂੰ ਸਾਡੀ ਗੱਲ ਹੀ ਸਮਝ ਨਹੀਂ ਆਉਂਦੀ। ਮਾਂ-ਬਾਪ ਦਾ ਬਿਸਤਰਾ ਬਾਹਰਲੇ ਵਿਹੜੇ ਕਰ ਦਿੱਤਾ, ਹਵੇਲੀ 'ਚ ਡਾਹ ਦਿੱਤਾ, ਇੱਥੇ ਹੀ ਚਾਹ ਮਿਲੂਗੀ, ਇੱਥੇ ਹੀ ਰੋਟੀ ਆਊਗੀ। ਕਿਉਂਕਿ ਪੁੱਤ ਅਮੀਰ ਹੋ ਗਿਆ, ਵੱਡੇ ਵੱਡੇ ਲੋਕ ਆਉਣ ਜਾਣ ਲੱਗ ਗਏ ਉਹਦੇ ਕੋਲੇ। ਮਾਂ-ਬਾਪ ਨੂੰ ਸਿਰਫ ਖੁਸ਼ੀ ਹੁੰਦੀ ਹੈ, ਮਾਂ-ਬਾਪ ਨੂੰ ਚਾਹੀਦਾ ਕੁਝ ਨਹੀਂ ਹੁੰਦਾ, ਉਹਨਾਂ ਨੂੰ ਸਿਰਫ ਖੁਸ਼ੀ ਹੁੰਦੀ ਹੈ ਕਿ ਸਾਡਾ ਪੁੱਤ ਅੱਜ ਜਹਾਜ਼ਾਂ 'ਚ ਘੁੰਮਦਾ ਹੈ, ਸਾਡਾ ਪੁੱਤ ਅੱਜ ਗੱਡੀਆਂ 'ਚ ਘੁੰਮਦਾ ਹੈ, ਸਾਡੇ ਪੁੱਤ ਨੂੰ ਅੱਜ ਮਿਨਿਸਟਰ ਮਿਲਣ ਆਉਂਦੇ ਨੇ, ਸਾਡੇ ਪੁੱਤ ਨੂੰ ਅੱਜ ਵੱਡੇ ਵੱਡੇ ਬਿਜ਼ਨਸਮੈਨ, ਕਾਰੋਬਾਰੀ ਮਿਲਣ ਆਉਂਦੇ ਨੇ। ਸਿਰਫ ਉਹਨਾਂ ਨੂੰ ਫਕਰ ਹੁੰਦਾ ਉਸ ਚੀਜ਼ ਦਾ। ਪਰ ਬੱਚਾ ਸਮਝਿਆ ਨਹੀਂ, ਬਾਹਰਲੇ ਵਿਹੜੇ ਮੰਜਾ ਡਾਹ ਦਿੱਤਾ, ਇੱਕ ਬਿਸਤਰਾ ਦੇ ਦਿੱਤਾ, ਇੱਕ ਤਲਾਈ, ਰਜਾਈ, ਸਰਾਣਾ, ਕੰਬਲ ਦੇ ਦਿੱਤਾ। ਜਦੋਂ ਸਵੇਰ ਨੂੰ ਚਾਹ ਲੈ ਕੇ ਗਿਆ ਮੁੰਡਾ, ਤਾਂ ਬਾਪੂ ਨੇ ਕੀ ਕੀਤਾ, ਸਾਰੀਆਂ ਚੀਜ਼ਾਂ ਦੇ ਦੋ ਟੁਕੜੇ ਕਰ ਲਏ। ਰਜਾਈ ਵੀ ਵੱਢ ਲਈ ਵਿਚਾਲਿਓਂ, ਕੰਬਲ ਵੀ ਕੱਟ ਲਿਆ, ਸਰਾਣਾ ਵੀ ਕੱਟ ਲਿਆ, ਤਲਾਈ ਵੀ ਕੱਟ ਲਈ।
ਤੇ ਮੁੰਡਾ ਦੇਖ ਕੇ ਸਾਰਾ ਕੁਝ ਆਪਾ ਖੋ ਬੈਠਿਆ। ਉਹ ਬਾਪੂ ਸੱਚੀ ਕਮਲਾ ਹੋ ਗਿਆ ਤੂੰ, ਇਸੇ ਕਰਕੇ ਤੁਹਾਡਾ ਮੰਜਾ ਮੈਂ ਹਵੇਲੀ ਡਾਹਿਆ। ਤੁਹਾਡੇ ਗੱਲ ਸਮਝ ਨਹੀਂ ਆਉਂਦੀ ਸੀ ਕੋਈ, ਸੁਣਦਾ ਤੈਨੂੰ ਨਹੀਂ, ਦਿਖਦਾ ਤੈਨੂੰ ਨਹੀਂ। ਆ ਇੰਨਾ ਮਹਿੰਗਾ ਕੰਬਲ ਵਿਚਾਲਿਓਂ ਕੱਟਤਾ, ਰਜਾਈ ਕੱਟਤੀ, ਆ ਤਲਾਈ ਕੱਟਤੀ, ਸਰਾਣਾ ਕੱਟਤਾ, ਦੋ ਦੋ ਟੁਕੜੇ ਕਰਤੇ ਇਹਦੇ, ਤੈਨੂੰ ਮੇਰਾ ਜ਼ਰਾ ਵੀ ਫਿਕਰ ਨਹੀਂ। ਅੱਗੋਂ ਬਾਪੂ ਨੇ ਨਾ ਅੱਖਾਂ 'ਚ ਹੰਝੂ ਭਰ ਲਏ, ਮਾਂ ਨੇ ਅੱਖਾਂ 'ਚ ਹੰਝੂ ਭਰ ਲਏ। ਦੋਨੇ ਜਾਣੇ ਰੋਂਦੇ ਰੋਂਦੇ ਕਹਿੰਦੇ, ਪੁੱਤਰਾ ਤੇਰਾ ਫਿਕਰ ਹੈ ਇਸੇ ਕਰਕੇ ਟੁਕੜੇ ਦੋ ਕੀਤੇ ਨੇ, ਤੇਰਾ ਫਿਕਰ ਕਰਦੇ ਆ ਇਸੇ ਕਰਕੇ ਟੁਕੜੇ ਦੋ ਕੀਤੇ ਨੇ ਕਿ ਸਾਡਾ ਤਾਂ ਫੇਰ ਕੋਈ ਅੱਛਾ ਕਰਮ ਕੀਤਾ ਹੋਣਾ ਕਿ ਸਾਨੂੰ ਤੂੰ ਕੱਪੜੇ ਨਸੀਬ ਕਰਾ ਦਿੱਤੇ, ਸ਼ਾਇਦ ਤੈਨੂੰ ਤਾਂ ਅੱਧਾ ਟੁਕੜਾ ਵੀ ਨਸੀਬ ਨਹੀਂ ਹੋਣਾ। ਅੱਜ ਵੀ ਤੇਰਾ ਫਿਕਰ ਕਰਦੇ ਆ ਕਿ ਇਹ ਅੱਧਾ ਟੁਕੜਾ ਤੇਰੇ ਕੰਮ ਆ ਜਾਵੇ ਕਿਤੇ। ਇਹ ਇਹਨੂੰ ਕਹਿੰਦੇ ਮਾਂ ਬਾਪ। ਸੋ ਖੁਸ਼ਕਿਸਮਤੀ ਹੈ ਕਿ Kamal Khan ਨੂੰ ਖਿਦਮਤ ਦਾ ਮੌਕਾ ਮਿਲਿਆ, ਇਹ ਖੁਸ਼ਕਿਸਮਤੀ ਹੈ ਕਿ ਵਨੀਤ ਨੂੰ ਖਿਦਮਤ ਦਾ ਮੌਕਾ ਮਿਲਿਆ। ਇਹ ਮੌਕੇ ਨਸੀਬ ਨਹੀਂ ਹੁੰਦੇ, ਮਾਵਾਂ ਦੀ ਖਿਦਮਤ ਦੇ ਮੌਕੇ ਨਸੀਬ ਨਹੀਂ ਹੁੰਦੇ। ਤੁਸੀਂ ਬਹੁਤ ਦੇਰ ਤੋਂ ਬੈਠੇ ਹੋ, ਪਰ ਮੈਂ ਮਾਂ ਦੀ ਦੁਆ ਦੀ ਇੱਕ ਗੱਲ ਤੁਹਾਨੂੰ ਜ਼ਰੂਰ ਸੁਣਾ ਕੇ ਮੈਂ ਆਪਣੀ ਭੈਣ ਨੂੰ ਨਜ਼ਰਾਨਾ ਅਕੀਦਤ ਪੇਸ਼ ਕਰੂੰਗਾ। ਇੱਕ ਦਿਨ ਹਜ਼ਰਤ ਮੂਸਾ ਅਲੈਹਿਸਸਲਾਤੁ ਵਸਲਾਮ ਅੱਲਾਹ ਪਾਕ ਦੇ ਨਾਲ ਹਮ ਕਲਾਮ ਹੋਣ ਗਏ। ਜਦੋਂ ਕੋਹੇ ਤੂਰ ਦੇ ਪਹਾੜ ਤੇ, ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਥੋੜੀ ਦੇਰ ਲਈ ਬੈਠ ਜਾਓ, ਤੁਸੀਂ ਗਮ ਦੇ ਵਿੱਚ ਸ਼ਰੀਕ ਹੋਇਓ, ਥੋੜੀ ਦੇਰ ਲਈ ਆਪਾਂ ਚੁੱਪ ਦਾ ਦਾਨ ਬਖਸ਼ੀਏ। ਮੈਂ ਆਪਣੀ ਗੱਲ ਨੂੰ ਇੱਥੇ ਹੀ ਖਤਮ ਕਰੂੰਗਾ, ਬਸ ਨਜ਼ਰਾਨਾ ਅਕੀਦਤ ਕਿ ਮਾਂ ਦੀ ਦੁਆ ਕੀ ਹੁੰਦੀ ਹੈ। ਕਮਲ, ਕੀ ਹੁੰਦੀ ਹੈ ਮਾਂ ਦੀ ਦੁਆ? ਇਹ ਨਜ਼ਰ ਨਹੀਂ ਆਉਂਦੀ, ਸਿਰਫ ਮਹਿਸੂਸ ਹੁੰਦੀ ਹੈ। ਹਜ਼ਰਤ ਮੂਸਾ ਅਲੈਹਿਸਸਲਾਤੁ ਵਸਲਾਮ ਕੋਹੇ ਤੂਰ ਦੇ ਪਹਾੜ ਤੇ ਗਏ, ਹਮ ਕਲਾਮ ਹੋ ਰਹੇ ਨੇ ਤਾਂ ਇੱਕ ਸਵਾਲ ਕਰ ਦਿੱਤਾ, ਅੱਲਾਹ ਪਾਕ ਤੂੰ ਜ਼ਿਕਰ ਕਰਦਾ ਹੈ ਕਿ ਜੰਨਤ ਦੇ ਵਿੱਚ ਹਰ ਨਬੀ ਦਾ ਇੱਕ ਸਾਥੀ ਹੋਊਗਾ, ਹਰ ਨਬੀ ਦੇ ਇੱਕ ਸਾਥੀ ਦਾ ਜ਼ਿਕਰ ਹੈ ਕਿ ਜੰਨਤ ਦੇ ਵਿੱਚ ਇੱਕ ਸਾਥੀ ਮਿਲੂਗਾ ਨਬੀ ਨੂੰ, ਕਿ ਕੋਈ ਮੇਰਾ ਸਾਥੀ ਵੀ ਹੋਊਗਾ? ਅੱਲਾਹ ਪਾਕ ਨੇ ਕਿਹਾ ਮੂਸਾ ਯਕੀਨਨ ਹੋਊਗਾ। ਅੱਲਾਹ ਪਾਕ ਮੈਂ ਇੱਕ ਚੀਜ਼ ਜਾਣ ਸਕਦਾ, ਉਹ ਜਿਹੜਾ ਮੇਰਾ ਸਾਥੀ ਹੋਊਗਾ ਉਹ ਬਾਹਯਾਤ ਹੈ ਕਿ ਉਹ ਦੁਨੀਆ ਤੋਂ ਗੁਜ਼ਰ ਚੁੱਕਿਆ, ਜਿਉਂਦਾ ਹੈ ਜਾਂ ਦੁਨੀਆ ਤੋਂ ਜਾ ਚੁੱਕਿਆ, ਮਰ ਚੁੱਕਿਆ? ਤਾਂ ਹਜ਼ਰਤ ਮੂਸਾ ਨੂੰ ਜਵਾਬ ਦਿੱਤਾ ਅੱਲਾਹ ਪਾਕ ਨੇ ਕਿ ਜਿਉਂਦਾ ਹੈ। ਤੀਜਾ ਸਵਾਲ ਫੇਰ ਕਰਤਾ, ਅੱਲਾਹ ਪਾਕ ਮੈਂ ਉਹਨੂੰ ਦੇਖਣਾ ਚਾਹੁੰਦਾ ਕਿ ਮੈਂ ਮਿਲ ਸਕਦਾ? ਅੱਲਾਹ ਪਾਕ ਨੇ ਕਿਹਾ ਤੂੰ ਮਿਲ ਸਕਦਾ।
ਖੁਦਾ ਨੇ ਇਸ਼ਾਰਾ ਕਰ ਦਿੱਤਾ ਕਿ ਇਸ ਇਲਾਕੇ ਦੇ ਵਿੱਚ ਉਹ ਰਹਿੰਦਾ ਹੈ, ਪਰ ਤੂੰ ਮੂਸਾ ਬਣ ਕੇ ਨਾ ਜਾਵੀਂ, ਫਿਰ ਤੈਨੂੰ ਨਹੀਂ ਪਤਾ ਲੱਗਣਾ। ਤੇ ਹਜ਼ਰਤ ਮੂਸਾ ਇੱਕ ਆਮ ਇਨਸਾਨ ਦੀ ਤਰ੍ਹਾਂ ਲੱਭਦੇ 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 ਉਸ ਸ਼ਹਿਰ, ਉਸ ਗਾਉਂ ਦੇ ਵਿੱਚ, ਉਸ ਪਿੰਡ ਦੇ ਵਿੱਚ ਪਹੁੰਚੇ। ਪੁੱਛਿਆ ਕਿ ਇਸ ਨਾਮ ਦਾ ਕੋਈ ਸ਼ਖਸ, ਪਹਿਲਾਂ ਤਾਂ ਨਾਮ ਨਾ ਪਤਾ ਲੱਗੇ ਕਿਸੇ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਅਕਸਰ ਛੋਟੇ ਨਾਮ ਤੇ ਛੋਟਿਆਂ ਦੇ ਜ਼ਿਆਦਾ ਛੋਟੇ ਨਾਮ ਹੁੰਦੇ ਆ। ਕਿਸੇ ਨੇ ਦੱਸਿਆ ਕਿ ਜਿਹਨੂੰ ਤੂੰ ਲੱਭਦਾ ਫਿਰਦਾ ਉਹ ਤਾਂ ਕਸਾਈ ਹੈ, ਗੋਸ਼ਤ ਦੀ ਦੁਕਾਨ ਕਰਦਾ ਹੈ, ਬੱਕਰੇ ਬਣਾਉਂਦਾ ਹੈ, ਕਸਾਈ ਹੈ, ਤੇ ਤੈਨੂੰ ਕੀ ਜ਼ਰੂਰਤ ਪੈ ਗਈ ਉਹਦੇ ਥਾਈਂ? ਹਜ਼ਰਤ ਮੂਸਾ ਨੇ ਪਹਿਲਾਂ ਆਪਣੇ ਵੱਲ ਝਾਤੀ ਮਾਰੀ, ਕਹਿਣ ਲੱਗਾ, ਵਾਹ ਰੱਬਾ ਮੇਰਿਆ, ਜੰਨਤ 'ਚ ਮੇਰਾ ਸਾਥੀ ਵੀ ਬਣਾਇਆ ਤੇ ਇੱਕ ਕਸਾਈ। ਪਰ ਰੱਬ ਦਾ ਹੁਕਮ ਸੀਗਾ, ਮਿਲਣਾ ਜ਼ਰੂਰ ਸੀ। ਅੱਗੇ ਪਹੁੰਚਿਆ, ਕੀ ਦੇਖਦਾ? ਇੱਕ ਬੜੀ ਛੋਟੀ ਜਿਹੀ ਦੁਕਾਨ ਹੈ, ਉੱਥੇ ਬੜਾ ਗਰੀਬ ਜਿਹਾ ਮਸਕੀਨ ਜਿਹਾ ਬੰਦਾ ਗੋਸ਼ਤ ਵੇਚਦਾ। ਉਹਦੀ ਦੁਕਾਨ ਤੇ ਜਾ ਕੇ ਸ਼ਾਮ ਪਈ ਹੈ, ਸਲਾਮ ਪੇਸ਼ ਕਰਤਾ, ਭਰਾਵਾ ਰਾਹਗੀਰ ਆਂ, ਸੌਣ ਲਈ ਜਗ੍ਹਾ ਚਾਹੀਦੀ ਹੈ। ਉਹ ਬੰਦਾ ਕਹਿੰਦਾ ਕਹਿੰਦਾ ਮੇਰੀ ਤਾਂ ਇੱਕ ਕੁੱਲੀ ਹੈ, ਜੈਸੀ ਰੁੱਖੀ ਮਿੱਸੀ ਮੈਂ ਖਾਊਂਗਾ, ਤੂੰ ਖਾ ਲਈ, ਆ ਜਾ ਮੇਰੇ ਨਾਲ। ਦੁਕਾਨ ਬੰਦ ਕੀਤੀ, ਆਪਣੇ ਘਰ ਲੈ ਗਿਆ ਹਜ਼ਰਤ ਮੂਸਾ ਨੂੰ। ਛੋਟਾ ਜਿਹਾ ਕੱਚਾ ਜਿਹਾ ਮਕਾਨ, ਇੱਕ ਛੋਟੀ ਜਿਹੀ ਮੰਜੀ ਡਹੀ ਹੋਈ ਹੈ। ਅੰਦਰ ਝਾਤੀ ਮਾਰਦਾ ਹਜ਼ਰਤ ਮੂਸਾ, ਇੱਕ ਟੁੱਟੀ ਜਿਹੀ ਮੰਜੀ ਤੇ ਇੱਕ ਬਜ਼ੁਰਗ ਔਰਤ ਸੁੱਤੀ ਪਈ ਹੈ। ਉਹ ਕਸਾਈ ਅੰਦਰ ਵੜਦਾ, ਮੂਸਾ ਵਾਸਤੇ ਮੰਜਾ ਡਾਹੁੰਦਾ, ਫਿਰ ਇੱਕ ਘੜੇ ਦੇ ਵਿੱਚੋਂ ਪਾਣੀ ਦਾ ਇੱਕ ਪਿਆਲਾ ਭਰਦਾ, ਉਹ ਮੰਜੇ ਤੇ ਪਈ ਬੁੱਢੀ ਔਰਤ ਨੂੰ ਸਹਾਰਾ ਦੇ ਕੇ ਉਠਾਲਦਾ ਤੇ ਉਹਦੇ ਮੂੰਹ ਨੂੰ ਪਾਣੀ ਦਾ ਪਿਆਲਾ ਲਾ ਦਿੰਦਾ, ਤੇ ਬਾਅਦ ਦੇ ਵਿੱਚ ਇੱਕ ਪਿਆਲਾ ਹੋਰ ਭਰਦਾ ਤੇ ਹਜ਼ਰਤ ਮੂਸਾ ਨੂੰ ਪੇਸ਼ ਕਰ ਦਿੰਦਾ, ਲਓ ਜੀ ਇਹ ਤੁਸੀਂ ਵੀ ਪਾਣੀ ਪੀਓ। ਰਾਤ ਪੈਂਦੀ ਹੈ, ਉਹ ਖਾਣਾ ਬਣਾਉਂਦਾ ਹੈ, ਖਾਣਾ ਤਿਆਰ ਕਰਕੇ ਇੱਕ ਪਲੇਟ, ਇੱਕ ਥਾਲੀ ਸਜਾ ਕੇ ਫਿਰ ਉਸ ਬੁੱਢੀ ਔਰਤ ਨੂੰ ਉਠਾਲਦਾ, ਸਹਾਰਾ ਦੇ ਕੇ ਉਹਦੇ ਸਾਹਮਣੇ ਰੋਟੀ ਰੱਖ ਦਿੰਦਾ। ਉਹ ਰੋਟੀ ਖਾਣ ਲੱਗ ਜਾਂਦੀ ਹੈ, ਫਿਰ ਇੱਕ ਥਾਲੀ ਹੋਰ ਸਜਾਉਂਦਾ ਤੇ ਹਜ਼ਰਤ ਮੂਸਾ ਨੂੰ ਰੋਟੀ ਪੇਸ਼ ਕਰ ਦਿੰਦਾ। ਫਿਰ ਤੀਜੇ ਨੰਬਰ ਤੇ ਰੋਟੀ ਆਪ ਪਾਉਂਦਾ। ਰੋਟੀ ਖਾਣ ਤੋਂ ਬਾਅਦ ਉਹ ਜਿਹੜੀ ਬੁੱਢੀ ਔਰਤ ਹੈ ਉਹ ਆਪਣੀ ਜ਼ੁਬਾਨ ਦੇ ਨਾਲ ਕੁਝ ਪੜ੍ਹਨਾ ਸ਼ੁਰੂ ਕਰ ਦਿੰਦੀ ਹੈ। ਨਾ ਉਹਦੀ ਜ਼ੁਬਾਨ ਮੂਸਾ ਨੂੰ ਸਮਝ ਆਉਂਦੀ ਹੈ, ਨਾ ਉਹਦਾ ਕੋਈ ਰੰਗ ਢੰਗ ਸਮਝ ਆਉਂਦਾ। ਉਹ ਬੜੀ ਲੰਬੀ ਦੁਆ ਕਰਦੀ ਰਹਿੰਦੀ ਹੈ, ਲੰਬੀ ਦੁਆ ਕਰਦੀ ਰਹਿੰਦੀ ਹੈ। ਮੂਸਾ ਵੀ ਰੋਟੀ ਖਾ ਲੈਂਦਾ ਹੈ, ਉਹ ਉਹ ਬੰਦਾ ਵੀ ਰੋਟੀ ਖਾ ਲੈਂਦਾ ਹੈ। ਉਹ ਬੇਬੇ ਦੁਆ ਕਰਨੋਂ ਨਹੀਂ ਹਟਦੀ, ਦੁਆ ਕਰਦੀ ਰਹਿੰਦੀ ਹੈ, ਰੋਂਦੀ ਰਹਿੰਦੀ ਹੈ, ਦੁਆ ਕਰਦੀ ਰਹਿੰਦੀ ਹੈ, ਰੋਂਦੀ ਰਹਿੰਦੀ ਹੈ, ਜ਼ਾਰੋ ਜ਼ਾਰ ਹੰਝੂ ਵਰਸ ਰਹੇ ਨੇ ਅੱਖਾਂ 'ਚੋਂ ਤੇ ਦੁਆ ਕਰੀ ਜਾਂਦੀ ਹੈ।
ਹਜ਼ਰਤ ਮੂਸਾ ਨੇ ਪੁੱਛਿਆ, ਕਹਿੰਦੇ ਯਾਰ ਇਹ ਔਰਤ ਕੌਣ ਹੈ, ਇਹ ਬੁੱਢੀ ਮਾਂ ਕੌਣ ਹੈ? ਉਹ ਕਹਿੰਦਾ ਜੀ ਮੇਰੀ ਮਾਂ ਹੈ। ਕਹਿੰਦਾ ਇਹ ਪੜ੍ਹਦੀ ਕੀ ਹੈ, ਇਹ ਰੋਂਦੀ ਕਿਉਂ ਹੈ? ਰੋਟੀ ਖਾ ਕੇ ਦੁਆ ਤਾਂ ਅਸੀਂ ਵੀ ਕਰਦੇ ਹਾਂ, ਸ਼ੁਕਰ ਕਰਦੇ ਹਾਂ ਅੱਲਾ ਦਾ, ਸ਼ੁਕਰ ਕਰਕੇ ਬਸ ਠੀਕ ਹੈ, ਰੱਬਾ ਤੇਰਾ ਲੱਖ ਲੱਖ ਸ਼ੁਕਰ ਹੈ, ਅਲਹਮਦੁਲਿল্ਲਾਹ ਰੱਬੁਲ ਆਲਮੀਨ। ਪਰ ਇਹ ਇੰਨੀ ਲੰਬੀ ਦੁਆ ਕੀ ਕਰੀ ਜਾਂਦੀ ਹੈ? ਅੱਗੋਂ ਉਹ ਕਸਾਈ ਨਾਲ ਤਾਂ ਰੋਣ ਲੱਗ ਗਿਆ, ਅੱਖਾਂ 'ਚ ਹੰਝੂ ਆ ਗਏ। ਕਹਿੰਦਾ ਇਹ ਕਮਲੀ ਹੈ, ਮੇਰੀ ਮਾਂ ਹੈ ਪਰ ਕਮਲੀ ਹੈ। ਇਹ ਜਦ ਵੀ ਰੋਟੀ ਖਾਂਦੀ ਹੈ, ਜਦ ਵੀ ਪਾਣੀ ਪੀਂਦੀ ਹੈ, ਇਹ ਅੱਲਾਹ ਪਾਕ ਅੱਗੇ ਰੋ ਰੋ ਕੇ ਦੁਆ ਕਰਦੀ ਹੈ, ਅੱਲਾਹ ਪਾਕ ਮੈਂ ਆਪਣੇ ਪੁੱਤ ਦੀ ਖਿਦਮਤ ਤੋਂ ਬਹੁਤ ਖੁਸ਼ ਹਾਂ, ਮੈਂ ਆਪਣੇ ਪੁੱਤ ਦੀ ਖਿਦਮਤ ਤੋਂ, ਇਹਦੀ ਸੇਵਾ ਤੋਂ ਬਹੁਤ ਖੁਸ਼ ਹਾਂ। ਮੈਂ ਸੁਣਿਆ ਤੂੰ ਮਾਂ ਦੀ ਦੁਆ ਕਦੀ ਰੱਦ ਨਹੀਂ ਕਰਦਾ, ਜੇ ਤੂੰ ਮੇਰੀ ਦੁਆ ਮਨਜ਼ੂਰ ਕਰ ਲਵੇਂ, ਇਹਨੂੰ ਜੰਨਤ ਦੇ ਵਿੱਚ ਆਪਣੇ ਨਬੀ ਦਾ ਸਾਥੀ ਬਣਾ ਲੈ। ਸੁਬਹਾਨ ਅੱਲਾਹ। ਉਸ ਮਾਂ ਦੀ ਦੁਆ ਦੇ ਉਹ ਹਲੇ ਦੁਆਵਾਂ ਕਰ ਰਹੀ ਹੈ ਤੇ ਰੱਬ ਨੇ ਐਲਾਨ ਵੀ ਕਰਤਾ ਕਿ ਮੂਸਾ ਤੇਰਾ ਸਾਥੀ ਹੋਊਗਾ ਇੱਕ ਜੰਨਤ ਦੇ ਵਿੱਚ। ਇਹਨੂੰ ਕਹਿੰਦੇ ਮਾਂ ਦੀ ਦੁਆ। ਇਹ ਨਜ਼ਰ ਨਹੀਂ ਆਉਂਦੀ, ਪਰ ਇਹਦਾ ਅਸਰ ਉਦੋਂ ਪਤਾ ਲੱਗਦਾ ਜਦੋਂ ਮਾਂ ਇਸ ਦੁਨੀਆ ਤੋਂ ਜਾਂਦੀ ਹੈ। ਸੋ ਮੈਂ ਇੱਕ ਭਰਾ ਹੋਣ ਦੇ ਨਾਤੇ ਜਿੰਨੇ ਤੁਸੀਂ ਲੋਕ ਆਏ ਹੋ ਸਾਡੀ ਭੈਣ ਦੇ ਇਸ ਇਸਾਲੇ ਸਵਾਬ ਦੇ ਵਿੱਚ ਤਸ਼ਰੀਫ ਲੈ ਕੇ ਆਏ ਹੋ, ਜਿੰਨੇ ਬਜ਼ੁਰਗਾਂ ਨੇ ਦੀਨ ਜਿੰਨੇ ਪਹੁੰਚੇ ਨੇ ਆਪਣੇ ਆਪਣੇ ਦਰਬਾਰਾਂ ਤੋਂ, ਕਿਉਂਕਿ ਦਰਬਾਰਾਂ ਦੀਆਂ ਦੁਆਵਾਂ ਇਸ ਪਰਿਵਾਰ ਦੇ ਨਾਲ ਨੇ ਹਮੇਸ਼ਾ। ਜਿੰਨੇ ਕਵਾਲ, ਜਿੰਨੇ ਕਲਾਕਾਰ, ਰਿਸ਼ਤੇਦਾਰ ਆਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ ਕਿ ਤੁਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਏ ਹੋ।